ਜਿੱਥੋਂ ਦੇ ਮਸ਼ਹੂਰ ਨੇ ਜੀ ਕਿੱਸੇ ਕੁਰਬਾਨੀਆਂ ਦੇ, ਉਹ ਵਿੱਚ ਮੈਦਾਨਾਂ ਪਰਖੇ ਜਾਣੇ ਜ਼ੋਰ ਜਵਾਨੀਆਂ ਦੇ। ਖੜ੍ਹ ਧਰਤੀ ਤੇ ਜਾਣ ਨਾਪੀਆਂ, ਉਡਾਨਾਂ ਕਿੱਥੇ ਉਕਾਬ ਦੀਆਂ। ਆਓ ਦੇਖੂ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਦੇਖੂ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਆਓ ਦੇਖੂ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ, ਪੰਜਾਬ ਦੀਆਂ। ਗੱਭਰੂ ਮਾਣ ਗਰਾਊਂਡਾਂ ਦੇ, ਮਿਹਨਤ ਦੇ ਉਹ ਹਾਣੀਆਂ ਦੀ। ਰੀਸ ਕਰੂਗਾ ਰੀਸ ਅੱਜ ਕੱਲ੍ਹ ਸਾਡੀਆਂ ਧੀਆਂ ਰਾਣੀਆਂ ਦੀ। ਹੁੰਦੀਆਂ ਦਿਸਦੀਆਂ ਸੱਚ ਨੇ ਉਹੀ ਗੱਲਾਂ ਸੋਹਣੇ ਖਾਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ, ਪੰਜਾਬ ਦੀਆਂ। ਆਓ ਖੇਤੀਬਾੜੀ, ਬਿਜਲੀ, ਪਾਣੀ, ਚਾਹੇ ਖੇਡ ਪੜ੍ਹਾਈ, ਹੁਣ ਪੰਜਾਬ ਨੇ ਹਰ ਖੇਤਰ ਵਿੱਚ ਵੱਖਰੀ ਜਗ੍ਹਾ ਬਣਾਈ ਆ। ਓ ਸਿਫਤਾਂ ਕਰਨੀਆਂ ਬਣਦੀਆਂ ਨੇ ਜੀ, ਤਾਂ ਹੀ ਸੀਐਮ ਸਾਹਿਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ।
ਜੋ ਇੱਕ ਬਹੁਤ ਵੱਡਾ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ 2024 ਦੇ ਤਹਿਤ ਅੱਜ ਜ਼ਿਲ੍ਹਾ ਪਠਾਨਕੋਟ, ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਜੁਗਿਆਲ ਡੈਮ ਸਕੂਲ ਦੇ ਵਿੱਚ ਅੱਜ ਇਹ ਖੇਡਾਂ ਦੀ ਜਿਹੜੀ ਸ਼ੁਰੂਆਤ ਹੋਣ ਜਾ ਰਹੀ ਹੈ। ਮੈਂ ਆਪਣੇ ਜ਼ਿਲ੍ਹੇ ਦੇ ਨਵ ਨਿਯੁਕਤ ਡੀਐਸਓ ਲਵਜੀਤ ਜੀ, ਸਾਡੇ ਸਕੂਲ ਦੇ ਜਿੰਨੇ ਟੀਚਰ ਸਾਹਿਬਾਨ, ਸਪੋਰਟਸ ਦੇ ਜਿੰਨੇ ਵੀ ਕੋਚਿਸ ਔਰ ਖਾਸ ਕਰਕੇ ਸਾਡੇ ਸਕੂਲਾਂ ਦੇ ਜਿਹੜੇ ਨੰਨੇ ਮੁੰਨੇ ਬੱਚੇ, ਮੈਂ ਤੁਹਾਡਾ ਦਿਲ ਦੀਆਂ ਗਹਿਰਾਈ ਨਾਲ ਬਹੁਤ ਬਹੁਤ ਧੰਨਵਾਦ ਕਰਨਾ ਕਿ ਜੋ ਸੀਐਮ ਸਾਹਿਬ ਨੇ ਸਾਡੇ ਪੰਜਾਬ ਦੇ ਬੱਚਿਆਂ ਦੀ ਤੰਦਰੁਸਤੀ, ਬੱਚਿਆਂ ਦੇ ਹੁਨਰ ਨੂੰ ਉੱਪਰ ਚੁੱਕਣ ਵਾਸਤੇ ਜਿਹੜਾ ਉਪਰਾਲਾ ਕੀਤਾ ਹੈ। ਜਦ ਦੀ
ਆਓ ਖੇਤੀਬਾੜੀ, ਬਿਜਲੀ, ਪਾਣੀ, ਚਾਹੇ ਖੇਡ ਪੜ੍ਹਾਈ ਹੁਣ ਪੰਜਾਬ ਨੇ ਹਰ ਖੇਤਰ ਵਿੱਚ ਵੱਖਰੀ ਜਗ੍ਹਾ ਬਣਾਈ ਆ। ਉਹ ਸਿਫਤਾਂ ਕਰਨੀਆਂ ਬਣਦੀਆਂ ਨੇ ਜੀ ਤਾਂ ਹੀ ਸੀਐਮ ਸਾਹਿਬ ਦੀਆਂ। ਉਹ ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ ਪੰਜਾਬ ਦੀਆਂ। ਦੇਖੋ ਦੁਨੀਆ ਸਾਰੀ ਮਿੱਤਰੋ, ਖੇਡਾਂ ਵਤਨ।